ਤਾਂ ਗਾਇਸ, Khadkwasla dam ਬਣਾਉਣ ਲੱਗੇ ਸੀਗੇ 1869 ਚ ਤੇ ਇਹ 1879 ਚ ਪੂਰਾ ਤਿਆਰ ਹੋ ਗਿਆ ਸੀ ਬਣ ਕੇ। ਤੇ ਅੱਜ ਮੈਨੂੰ ਪੁਣੇ ਵਿੱਚ ਮਹੀਨੇ ਤੋਂ ਲਗਭਗ ਉੱਪਰ ਹੋ ਗਏ ਆ ਤੇ ਆਪਾਂ ਅਜੇ ਘੁੰਮ ਰਹੇ ਆ। ਆਹ ਦੇਖੋ, ਮੇਰੀ ਵੀਡੀਓ ਦੇਖ ਰਹੇ ਬੀਬੀਆਂ, ਭੈਣਾਂ ਤੇ ਮਿੱਤਰ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਅੱਜ ਜੀ ਆਪਾਂ ਜਾ ਰਹੇ ਹਾਂਗੇ Khadkwasla dam. Khadkwasla dam ਜੋ ਕਿ ਪੁਣੇ ਸ਼ਹਿਰ ਦੇ ਵਿੱਚ ਹੀ ਹੈਗਾ। ਬਹੁਤ ਹੀ ਸੋਹਣਾ ਵਿਊ ਆਉਂਦਾ ਉੱਥੋਂ ਤੇ ਬਹੁਤ ਹੀ ਪੁਰਾਣਾ ਹੈਗਾ ਇਹ। ਛਤਰਪਤੀ ਸ਼ਿਵਾਜੀ ਮਹਾਰਾਜ ਸੀ ਜਦੋਂ, ਉਦੋਂ ਦਾ ਬਣਾਇਆ ਹੋਇਆ ਹੈਗਾ ਇਹ। ਆਪਾਂ ਜਾ ਰਹੇ ਹਾਂ ਹੁਣ ਉੱਧਰ। ਪੁਲ ਬਣਾਇਆ ਹੋਇਆ ਹੈਗਾ, ਉੱਪਰ ਦੀ ਟ੍ਰੇਨ ਜਾਂਦੀ ਹੈਗੀ ਤੇ ਥੱਲੇ ਦੀ ਆਹ ਮਸ਼ੀਨਰੀ ਛੋਟੀ ਲੰਘਦੀ ਹੈ ਕੋਈ। ਹੁਣ ਆਪਾਂ ਜਾ ਰਹੇ ਹਾਂ ਅੱਗੇ। ਗਾਇਸ, ਆਪਾਂ ਪਹੁੰਚ ਗਏ ਬੱਸ ਸਟੈਂਡ। ਇਧਰੋਂ ਲੰਮੇ ਰੂਟ ਦੀਆਂ ਬੱਸਾਂ ਮਿਲਦੀਆਂ, ਜਿਵੇਂ ਮੁੰਬਈ ਜਾਣਾ ਹੋਵੇ ਕਿਸੇ ਨੇ, ਕੇਰਲਾ ਕੁਰਲਾ ਵੱਲ, ਇੱਥੋਂ ਸਟੇਟਾਂ ਦੀਆਂ ਬੱਸਾਂ ਮਿਲਦੀਆਂ ਇੱਥੋਂ। ਤੇ ਇਹਦੇ ਪਰਲੇ ਪਾਸੇ ਹੈਗਾ ਦੂਜਾ ਬੱਸ ਸਟੈਂਡ ਲੋਕਲ, ਜਿੱਥੇ ਲੋਕਲ ਪਿੰਡਾਂ ਪੁੰਡਾਂ ਦੀਆਂ ਬੱਸਾਂ ਮਿਲਦੀਆਂ। ਆਹ ਦੇਖੋ, ਉੱਪਰ ਲਿਖਿਆ ਹੀ ਪਿਆ ਹੈਗਾ। ਉਹ ਬੱਸ ਸਟੈਂਡ ਵੀ ਦਿਖਾਉਣਾ ਆਪਾਂ ਨੂੰ ਜਿੱਥੇ ਤੁਹਾਨੂੰ ਮਿਲਦੀਆਂ ਲੋਕਲ ਬੱਸਾਂ। ਇਹ ਸ਼ਿਵਾਜੀ ਨਗਰ ਦਾ ਬੱਸ ਸਟੈਂਡ। ਆਪਾਂ 3.5 ਕਿਲੋਮੀਟਰ ਤੁਰ ਕੇ ਆਏ ਆ ਬਈ ਪੈਦਲ। ਆਹ ਦੇਖੋ bus stand, local bus stand ਨਹੀਂ, ਇਹ ਵੱਡੀਆਂ ਹੀ ਬੱਸਾਂ ਮਿਲਦੀਆਂ ਇੱਥੇ, ਲੰਮੇ ਰੂਟ ਵਾਲੀਆਂ, ਲੋਕਲ ਨਹੀਂ ਹੈਗਾ ਇਹ। ਆਹ ਦੇਖੋ, ਬਹੁਤ ਵੱਡਾ ਬੱਸ ਸਟੈਂਡ ਆ ਬਾਈ, ਸ਼ਿਵਾਜੀ ਨਗਰ ਦਾ ਬੱਸ ਸਟੈਂਡ ਆ ਇਹ। ਆਹ ਦੇਖੋ, ਇੱਥੋਂ ਟਿਕਟਾਂ ਕਟਾਂਗਾਂ ਜਾਂਦੀਆਂ, ਆਨਲਾਈਨ ਟਿਕਟਾਂ ਮਿਲਦੀਆਂ। ਬੱਸ 'ਚ ਬੈਠ ਗਏ, ਆਪਾਂ ਜਾਣਾ Khadkwasla dam. ਆਹ ਆਪਾਂ ਨੂੰ ਟਿਕਟ ਦਿੱਤੀ ਇਹਨਾਂ ਨੇ, ਸਵਰਗੇਟ ਦੀ ਟਿਕਟ ਹੈ, ਤਾਂ ਸਵਰਗੇਟ ਤੋਂ ਬੱਸ ਜਾਊਗੀ Khadkwasla dam. ਬੱਸ 'ਤੇ ਸਫ਼ਰ ਕਰਨ ਦਾ ਬਹੁਤ ਨਜ਼ਾਰਾ ਆਉਂਦਾ ਇੱਥੇ। ਲੋਕਲ ਬੱਸਾਂ ਚੱਲਦੀਆਂ। ਬੰਬੇ ਰੋਡ ਆ ਜਿਹਦੇ ਆਪਾਂ ਚੱਲ ਰਹੇ ਹਾਂ। ਤੇ ਗਾਇਸ, ਆਪਾਂ ਹੁਣ ਸਵਰਗੇਟ ਪਹੁੰਚ ਗਏ। ਇੱਥੋਂ ਆਪਾਂ ਬੱਸ ਫੜਨੀ ਹੈਗੀ ਬੱਸ ਫੜਨੀ ਹੈਗੀ Khadkwasla dam ਲਈ। ਬੱਸ ਦਾ ਨੰਬਰ, ਇਹਦੇ ਬੱਸ ਦੇ ਮੂਹਰੇ ਇੱਕ ਸਕਰੀਨ ਹੁੰਦੀ ਹੈ, ਉਹ ਸ਼ੀਸ਼ੇ ਤੇ ਨੰਬਰ ਲਿਖਿਆ ਹੁੰਦਾ ਵੀ ਇਹ ਬੱਸ ਇੰਨੇ ਨੰਬਰ। ਆਪਾਂ 50 ਤੇ 52 ਨੰਬਰ ਬੱਸ ਜਾਊਗੀ ਉਧਰ ਨੂੰ। ਆਪਾਂ ਇਹ ਬੱਸਾਂ ਤੋਂ ਇੱਕ ਬੱਸ ਤੇ ਚੜ੍ਹਨਾ ਗਾ, 50 ਮਿਲ ਜੇ ਜਾਂ 52 ਮਿਲ ਜੇ, ਉਹ ਜਾਊਗੀ Khadkwasla dam. ਆਪਾਂ ਹੁਣ ਬੱਸ ਸਟੈਂਡ 'ਤੇ ਫਿਰਦੇ ਹਾਂ ਤੇ ਆਪਾਂ ਦੇਖਦੇ ਹਾਂ ਬੱਸ। Khadkwasla ਵਾਲੀ ਬੱਸ ਤੇ ਚੜ੍ਹ ਕੇ ਇਹ ਆਪਾਂ ਨੂੰ Khadkwasla dam ਉਤਾਰ ਦੂਗੀ। ਸਵਰ ਗੇਟ ਤੋਂ ਮਿਲਦੀ ਹੈ ਜੀ। ਬੱਸ ਤੇ ਜਾਈ ਜਾਂਦੇ ਆ। Khadkwasla dam ਬਹੁਤ ਹੀ ਸੋਹਣੀ ਜਗ੍ਹਾ ਹੈ। ਉੱਥੇ ਸ਼ਾਮ ਨੂੰ 5 ਕੁ ਵਜੇ, 6 ਕੁ ਵਜੇ ਬਹੁਤ ਹੀ ਸੋਹਣੇ ਵਿਊ ਆਉਂਦੇ ਹੈਗੇ। ਇੱਧਰ ਦੇਖੋ, ਉੱਥੇ ਲਿਖਿਆ ਹੁੰਦਾ ਗਾ ਉਹ ਸਕਰੀਨ ਤੇ ਵੀ ਇਹ ਬੱਸ ਇੱਥੇ ਪਹੁੰਚ ਗਈ, welcome to PMPL ਆ ਗਿਆ। ਉੱਥੇ ਲਿਖਿਆ ਹੁੰਦਾ ਵੀ ਇਹ ਬੱਸ ਇੱਥੇ ਪਹੁੰਚ ਗਈ, ਜਗ੍ਹਾ ਦੇ ਨਾਮ ਆਉਂਦੇ ਹੈਗੇ। ਆਪਾਂ ਉੱਤਰ ਗਏ Khadkwasla ਤੇ ਆਪਾਂ ਹੁਣ ਇੱਧਰ ਡੈਮ ਦਾ ਰਸਤਾ ਕਿਸੇ ਤੋਂ ਪੁੱਛਣਾ ਗਾ। ਉਹ ਵੈਸੇ ਤਾਂ ਉਹ ਗਾਂਹ ਵਾਲਾ ਰਸਤਾ ਜਾਂਦੀ ਹੈਗਾ, ਦੱਸਿਆ ਸੀਗਾ ਬੱਸ ਕੰਡਕਟਰ ਨੇ। ਤੇ ਆਪਾਂ ਇੱਥੋਂ ਹੁਣ ਡੈਮ ਕੋਲ ਜਾ ਰਹੇ ਹਾਂ Khadkwasla। ਆ ਦੇਖੋ, ਜਗ੍ਹਾ ਦੇਖੋ ਖੜਕਵਾਸਲਾ। ਆਪਾਂ ਹੁਣ Khadkwasla dam ਵੱਲ ਰਾਹ ਨੂੰ ਤੁਰ ਪਏ। ਆ ਦੇਖੋ, ਇੱਥੋਂ ਪਹਾੜੀਆਂ ਜਿਹੀਆਂ ਵੀ ਆਉਂਦੀਆਂ ਸੋਹਣੀਆਂ ਸੋਹਣੀਆਂ। ਉਹ ਦੇਖੋ, ਹਿਲ ਸਟੇਸ਼ਨ ਆ ਪੂਨਾ ਵੀ। ਆ ਗਿਆ ਡੈਮ, ਨੀਚੇ ਪਾਣੀ ਜਾ ਰਿਹਾ ਹੈਗਾ। ਉਹ ਮੂਹਰ ਦੀ ਸਾਰਾ ਵਿਊ ਆਊਗਾ। ਹਾਂ, ਨਾਲ ਨਾਲ ਜਾ ਰਹੇ ਆ ਆਪਾਂ ਡੈਮ ਦੇ। ਇੱਧਰਲੀ ਸਾਈਡ ਡੈਮ ਆ, ਇੱਧਰ ਕਰਕੇ ਦਿਖ ਨਹੀਂ ਰਿਹਾ। ਆ ਦੇਖੋ, ਪਾਣੀ ਦਿਖ ਰਿਹਾ ਇੱਧਰ। ਉੱਪਰੋਂ ਵਿਊ ਦੇਖੋ। ਆ ਨਾਲ ਨਾਲ ਸੜਕ, ਆਪਾਂ ਡੈਮ ਦੇ ਜਾ ਰਹੇ ਹਾਂ। ਇਸ ਆਪਾਂ ਗਲਤ ਆ ਗਏ। ਆ ਜਿਹੜੀ Khadkwasla dam ਤੋਂ ਨਹਿਰ ਕੱਢੀ ਹੋਈ ਆ, ਉਹ ਆ ਗਈ। ਆਪਾਂ ਅੰਕਲ ਕੋਲ ਖੜੇ ਸੀ, ਬੜਾ ਪਾਓ ਲੈਤਾ ਹੈ ਤੋਂ 15 ਰੁਪਈਆਂ ਦਾ ਇੱਕ।
आज काय झालं, डबा न्यायचा होता पण बाजरीची भाकर देत होती, तिला म्हटलं नको बाबा डबा.
ਮਰਾਠੀ ਬੋਲ ਰਿਹਾ ਅੰਕਲ।
हा, अहो ते बाजरीच्या भाकरीचे लय तुकडे होते.
ਬਣਾਈ ਜਾਂਦਾ ਅੰਕਲ ਬੜਾ ਪਾਓ।
हा.
ਖਾ ਕੇ ਫਿਰ ਆਪਾਂ ਡੈਮ ਕੋਲ ਹੀ ਚੱਲਾਂਗੇ ਸਿੱਧਾ।
आणि कारण काय आहे का माहिती आपले ढोबळी मिरची.
ਭੁੱਖ ਜੀ ਲੱਗੀ ਥੋੜੀ ਜਿਹੀ। ਆਹ ਹੈਗਾ ਬੜਾ ਪਾਓ, ਖਾ ਕੇ ਫਿਰ ਆਪਾਂ ਚੱਲਦੇ ਆਂਗੇ ਸਿੱਧਾ ਡੈਮ ਕੋਲ। ਆਹ ਰਸਤਾ ਜਾਂਦਾ ਹੈਗਾ ਡੈਮ ਨੂੰ। ਬਹੁਤ ਹੀ ਇੱਥੇ ਸਕੂਨ ਮਿਲ ਰਿਹਾ ਆਗੇ। ਬੜਾ ਪਾਓ ਖਾ ਕੇ ਤੁਰ ਪਏ ਆਂਗੇ, ਹੁਣ ਸਿੱਧਾ ਡੈਮ ਕੋਲ ਹੀ ਜਾਵਾਂਗੇ। ਉਹ ਸਾਹਮਣੇ ਆ ਗਿਆ ਡੈਮ, Khadkwasla dam, ਬਹੁਤ ਹੀ ਮਸ਼ਹੂਰ ਆ ਵੀ ਇਹ ਪੁਣੇ 'ਚ। ਆਹ ਦੇਖੋ ਰੋਡ ਵਗ ਰਿਹਾ ਹੈਗਾ। ਇੱਥੇ ਜ਼ਿਆਦਾਤਰ ਵੱਡੇ ਮੋਟਰਸਾਈਕਲ ਹੀ ਆ ਇਹਨਾਂ ਕੋਲ, ਆਹ ਸਪਲੈਂਡਰ ਸਪਲੂੰਡਰ ਇਹ ਘੱਟ ਹੀ ਮਿਲਦੇ ਹੈਗੇ। ਪਲਟੀਨੇ ਬਲਟੂਨੇ ਇੱਧਰ ਵੱਡੇ ਮੋਟਰਸਾਈਕਲ ਜਾਂ ਸਕੂਟਰਾਂ ਸਭ ਤੋਂ ਵੱਧ ਇੱਥੇ ਐਕਟਿਵਾ ਮਿਲਦੀਆਂ, ਸਕੂਟਰਾਂ। ਆਹ ਦੇਖੋ ਇੱਧਰ ਦਾ ਵਿਊ ਦੇਖੋ, ਬਹੁਤ ਸੋਹਣਾ ਆ ਰਿਹਾ, ਪਾਣੀ ਪਾਣੀ ਹੈਗਾ। ਜਿਹੜਾ ਉਹ ਸਾਹਮਣੇ ਟਾਵਰ ਦਿਖ ਰਿਹਾ ਨਾ, ਛੋਟਾ ਜਿਹਾ ਦਿਖ ਰਿਹਾ ਥੋੜਾ ਜਿਹਾ, ਉਹ ਸਿੰਗਲ ਫੋਰਟ ਹੈਗਾ, ਸਿੰਗਲ ਕਿਲੇ ਵਿੱਚ ਹੈਗਾ ਉਹ। ਤੇ ਆਹ ਦੇਖੋ Khadkwasla dam ਕਿਨਾਰਾ। ਗਾਈਜ਼ ਇਹ ਕਹਿੰਦੇ ਨਾ ਵੀ ਇਹਦੇ ਅੰਦਰ ਨਹੀਂ ਜਾ ਸਕਦਾ ਨੀਚੇ, ਕਹਿੰਦੇ ਜਦੋਂ ਹੋਲੀ ਵਾਲਾ ਰੰਗ ਆ, ਕਹਿੰਦੇ ਰੰਗ ਨਾਲ ਸਾਰੇ ਕਹਿੰਦੇ ਸਾਡਾ ਪਾਣੀ ਖਰਾਬ ਕਰਦਾ, ਤਾਂ ਕਰਕੇ ਇਹਦੇ ਅੰਦਰ ਹੁਣ ਜਾਣ ਨਹੀਂ ਦਿੰਦੇ। ਅੱਜ ਦੇ ਦਿਨ ਲਈ ਬੰਦ ਹੈ, ਕਹਿੰਦੇ ਕੱਲ ਨੂੰ ਜਾ ਸਕਦੇ ਆਂਗੇ। ਅੱਜ ਆਪਾਂ ਅੰਦਰ ਨਹੀਂ ਜਾ ਸਕਦੇ ਥੱਲੇ ਪਾਣੀ ਵਿੱਚ, ਤੇ ਆਪਾਂ ਬਾਹਰੋਂ ਹੀ ਦੇਖਦੇ ਆਂਗੇ। ਦੇਖੋ do not talk, ਭਾਰਤੀ ਸੰਵਿਧਾਨ ਸਨਮਾਨ ਵੇਟ, ਰਾਸ਼ਟਰੀ ਸੇਵਾ ਦਲ ਪੁਣੇ, ਨੀਚੇ ਦੇਖ ਲਓ ਡੈਮ। ਆਹ ਇਹਨਾਂ ਦਾ ਆਹ ਵੀ ਨਹੀਂ ਪਾਰ ਕਰ ਸਕਦੇ, ਜਿਹੜਾ ਇਹਨਾਂ ਦਾ ਆਹ ਨਾਕਾ ਲਾਇਆ ਹੋਇਆ ਹੈਗਾ ਲੱਕੜਾਂ ਨਾਲ, ਇਹ ਵੀ ਇਹਦੇ ਅੰਦਰ ਵੀ ਨਹੀਂ ਜਾ ਸਕਦੇ। ਉਹ ਜਿਨ੍ਹਾਂ ਦੀਆਂ ਦੁਕਾਨਾਂ ਦਕੂਨਾਂ ਉਹ ਅੰਦਰ ਬੈਠੇ ਹੈਗੇ। ਤਾਂ ਗਾਈਜ਼ ਦੁਕਾਨਾਂ ਦਕੂਨਾਂ ਵੀ ਦੇਖੋ ਬੰਦ ਪਈਆਂ ਗਾ, ਆਹ ਇਹਨਾਂ ਦਾ ਸਟਾਪ ਲਾਇਆ ਹੋਇਆ ਹੈਗਾ, ਲਾਲ ਝੰਡੀ ਦਿੱਤੀ ਹੋਈ ਆ। ਅੱਜ ਦਾ ਦਿਨ ਲਈ ਬੰਦ ਹੈ, ਕੱਲ ਨੂੰ ਖੁੱਲੂਗਾ। ਆਹ ਦੇਖੋ ਲਿਖਿਆ ਹੋਇਆ ਇਹਨਾਂ ਨੇ।
ਗਾਇਸ, ਹੁਣ ਆਪਾਂ Khadkwasla dam ਦੇਖ ਲਿਆ ਤੇ ਹੁਣ ਆਪਾਂ ਵਾਪਸ ਜਾਂਦੇ ਹੈਗੇ, ਬੱਸ ਸਟੈਂਡ ਕੋਲ ਜਾਂਦੇ ਹੈਗੇ। ਇਹ ਅੰਦਰ ਵੜਨ ਨਹੀਂ ਦਿੰਦੇ ਵੀ ਵਧੀਆ ਜੀ ਵੀਡੀਓ ਲੈ ਸਕੀਏ। ਹੁਣ ਆਪਾਂ ਅੱਗੇ ਤੁਰੀ ਜਾਂਦੇ ਹੈਗੇ। ਦੇਖੋ ਗਾਇਸ, ਕਿੰਨਾ ਬਿਊਟੀਫੁਲ ਵਿਊ ਆ ਰਿਹਾ ਹੈਗਾ ਇਧਰੋਂ। ਇਹ ਨਦੀ ਦਾ ਪਾਣੀ ਆਉਂਦਾ ਤੇ ਮੀਂਹ ਦਾ ਪਾਣੀ ਹੁੰਦਾ Khadkwasla dam 'ਚ। ਆਪਾਂ ਫਿਰਦੇ ਹਾਂ ਡੈਮ ਦੇ ਕਿਨਾਰੇ ਤੇ, ਤੇ ਇਹਨਾਂ ਨੇ ਅੰਦਰ ਵੜਨ ਨਹੀਂ ਦਿੱਤਾ, ਕਹਿੰਦੇ ਹੋਲੀ ਵਾਲੇ ਦਿਨ ਕਰਕੇ ਇਹ ਬੰਦ ਆ ਗਿਆ। ਇੱਥੇ ਹੋਲੀ ਵਾਲੇ ਦਿਨ ਗੰਦ ਵਾਲਾ ਪੈ ਗਿਆ ਸੀ, ਪਾਣੀ ਖਰਾਬ ਹੋ ਗਿਆ ਸੀ ਤਾਂ ਕਰਕੇ। ਤੇ ਇਹ ਸਾਰਾ ਪਾਣੀ ਨਾ ਪੂਨੇ ਨੂੰ ਸਪਲਾਈ ਹੁੰਦਾ, ਪੂਨੇ ਵਿੱਚ ਜਾਂਦਾ ਹੈਗਾ Khadkwasla dam ਦਾ ਪਾਣੀ ਸਾਰਾ, ਸਾਰੇ ਪੂਨੇ 'ਚ। ਵਿਊ ਗਾਇਸ ਬਹੁਤ ਵਧੀਆ ਆ ਰਿਹਾ ਹੈਗਾ, ਦੇਖੋ। ਅੰਦਰ ਤਾਂ ਜਾਣ ਨਹੀਂ ਤਾਂ ਕਿਨਾਰੇ ਤੇ ਬਹੁਤ ਸੋਹਣਾ ਪਾਣੀ, ਛੱਲਾਂ ਵੱਜ ਰਹੀਆਂ ਗਾ। ਤੇ ਗਾਇਸ ਦੇਖੋ, ਪਾਣੀ ਦੀਆਂ ਛੱਲਾਂ ਬਹੁਤ ਹੀ ਸੋਹਣੀਆਂ ਵੱਜ ਰਹੀਆਂ, ਪਰ ਆਪਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਇੱਥੇ ਆਪਾਂ ਬਾਹਰ ਖੜ ਕੇ ਕੁਛ ਮਰਜ਼ੀ ਕਰ ਸਕਦੇ ਹਾਂ। ਕਹਿੰਦੇ ਆਹ ਇਹਨਾਂ ਦਾ ਬਾਰਡਰ ਆ, ਬਾਰਡਰ ਨਹੀਂ ਪਾਰ ਕਰਨਾ। ਠੀਕ ਹੈ ਸਰ। ਇਹ ਕਹਿੰਦਾ ਇੱਥੇ ਫੋਟੋ ਵੀ ਨਾ ਖਿੱਚੋ, ਉੱਧਰ ਖਿੱਚੋ। ਪਰ ਆਪਾਂ ਇੱਥੋਂ ਹੁਣ ਵੀਡੀਓ ਤਾਂ ਬਣਾ ਹੀ ਲੈਤੀ, ਆਪਾਂ ਚੱਲਦੇ ਹਾਂ। ਬਹੁਤ ਸੋਹਣਾ ਵਿਊ ਆ ਰਿਹਾ ਬਈ ਇੱਥੋਂ, ਪਹਾੜ ਆਸੇ ਪਾਸੇ ਤੇ ਨੀਚੇ ਹੈਗਾ ਪਾਣੀ। ਆਹ ਦੇਖੋ, ਬਹੁਤ ਸੋਹਣਾ ਵਿਊ ਆ ਰਿਹਾ ਹੈਗਾ। ਇਹ ਬਾਰਿਸ਼ ਦਾ ਤੇ ਨਦੀ ਦਾ ਪਾਣੀ ਉਸ ਨੂੰ ਪਤਾ ਲੱਗ ਜੂਗਾ, ਮਾੜਾ ਜਿਹਾ ਹਿਸਟਰੀ ਤੇ ਸਰਚ ਕਰਕੇ ਦੇਖ ਲਓ ਇਹਦੀ ਤੇ ਉਸ ਨੂੰ ਹਿਸਟਰੀ ਲੱਗ ਜੂ ਪਤਾ। ਤਾਂ ਬਾਈ ਇੱਥੇ ਸਾਰਿਆਂ ਨੂੰ ਆਉਣਾ ਚਾਹੀਦਾ, ਬਹੁਤ ਸੋਹਣੀ ਜਗ੍ਹਾ ਗਾ, ਸਾਰੇ ਵਿਜ਼ਿਟ ਕਰੋ ਆ ਕੇ। ਤੇ ਹੁਣ ਆਪਾਂ ਬੱਸ ਫੜਦੇ ਆਂਗੇ, ਦੇਖਦੇ ਆ ਕਿੱਧਰ ਜਾਣਾ ਗਾ। ਤਾਂ ਗਾਇਸ, Khadkwasla dam ਬਣਾਉਣ ਲੱਗੇ ਸੀਗੇ 1869 ਚ ਤੇ ਇਹ 1879 ਚ ਪੂਰਾ ਤਿਆਰ ਹੋ ਗਿਆ ਸੀ ਬਣ ਕੇ। ਤੇ ਇਹ ਡੈਮ ਮੁੱਠਾ ਨਦੀ ਤੇ ਬਣਾਇਆ ਗਿਆ, ਮੁੱਠਾ ਨਦੀ ਦਾ ਪਾਣੀ ਆਉਂਦਾ ਇਹ ਚ। ਹੁਣ ਆਪਾਂ ਬੈਠੇ ਹੈਗੇ ਖੜਕਵਾਸਲਾ। ਖੜਕਵਾਸਲਾ ਤੋਂ ਹੁਣ ਆਪਾਂ ਬੱਸ ਫੜਨੀ ਹੈਗੀ ਸਵਰਗੇਟ ਨੂੰ। ਸਵਰਗੇਟ ਤੋਂ ਉੱਥੋਂ ਮਿਲ ਜੂਗੀ ਆਪਾਂ ਨੂੰ ਖਿੜਕੀ ਦੀ ਬੱਸ। ਆਪਾਂ ਸਵਰਗੇਟ ਤੋਂ ਬੱਸ ਫੜਨੀ ਹੈ ਤੇ ਆਪਾਂ ਇੱਥੇ ਇੰਤਜ਼ਾਰ ਕਰੀ ਜਾਂਦੇ ਹਾਂ ਬੱਸ ਦਾ। ਆਹ ਦੇਖੋ, Deemed university MILTIT 1 kilometre ਹੈਗਾ, ਪੈਟਰੋਲ ਪੰਪ ਵੀ ਇੱਥੇ 1 ਕਿਲੋਮੀਟਰ ਆ। ਆਹ ਦੇਖੋ, ਸਵਰਗੇਟ ਜਾਣਾਗਾ ਆਪਾਂ, ਤਿਆਰ ਕਰੀ ਜਾਂਦੇ। ਹੁਣ ਆਪਾਂ ਬੱਸ 'ਚ ਬੈਠ ਗਏ। 25 ਰੁਪਏ ਦੀ ਟਿਕਟ ਲੈਤੀ ਨੇ ਪਾਰਵਤੀ ਹਿੱਲ ਦੀ, ਉਹ ਸਵਰਗੇਟ ਦੀ 25 ਰੁਪਏ ਦੀ ਟਿਕਟ ਲੈਤੀ ਨੇ। ਤੇ ਇੱਥੇ ਆਨਲਾਈਨ ਚੱਲਦਾ, ਜੇ ਆਨਲਾਈਨ ਕਰਨਾ ਚਾਹੋਗੇ ਤੁਸੀਂ ਆਨਲਾਈਨ ਵੀ ਹੋ ਸਕਦਾ, ਕੈਸ਼ ਤਾਂ ਹੁੰਦੀ ਹੁੰਦਾ। ਹੁਣ ਜਾ ਰਹੇ ਹਾਂ ਆਪਾਂ ਸਵਰਗੇਟ। ਹੁਣ ਆਪਾਂ ਖੜੇ ਹਾਂ ਸਵਰਗੇਟ ਤੇ ਸਵਰਗੇਟ ਤੋਂ ਆਪਾਂ ਫੜਾਂਗੇ ਬੱਸ ਖਿੜਕੀ ਦੀ। ਇੱਥੋਂ ਜਿੱਥੇ ਮਰਜ਼ੀ ਵਗ ਜਾਓ, ਉੱਥੇ ਬੱਸ ਮਿਲ ਜਾਂਦੀ ਆ, ਸਵਰਗੇਟ ਤੋਂ ਹੀ ਮਿਲਦੀ ਆ ਪਰ ਬੱਸ ਜਿੱਥੇ ਜਾਣਾ ਹੋਵੇ। ਹਾਂਜੀ, ਹੁਣ ਤੁਹਾਨੂੰ ਆਪਾਂ ਮਿਲਾਂਗੇ ਅਗਲੀ ਵੀਡੀਓ 'ਚ। ਧੰਨਵਾਦ। ਹੁਣ ਆਪਾਂ ਚੱਲਦੇ ਹਾਂ ਜਸਕਰਨ ਭਰਾ।